ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਜਵੀਰ ਤੇ ਬਾਈ ਸੋਨੀ ਨਾਲ ਪਹੁੰਚ ਚੁੱਕੇ ਹਾਂ ਜੀ। ਪਿੰਡ ਬਾਈ ਦਾ ਹੈਗਾ ਉਸਮਾ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ। ਅੱਜ ਵੀ ਘੱਟੋ ਘੱਟ ਬਾਈਆਂ ਕੋਲ ਕੋਈ 7-8 ਦੇ ਲਗਭਗ ਪਸ਼ੂ ਸੇਲ ਹੈ ਜੀ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀ। ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਹੋਰ ਸਭ ਠੀਕ ਠਾਕ ਬਾਈ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਸੁਣਾਓ ਰਾਜਵੀਰ ਜੀ?
ਵਧੀਆ ਵਧੀਆ ਸੰਦੀਪ ਜੀ, ਤੁਸੀਂ ਸੁਣਾਓ?
ਆ ਲਿਆ ਨਹੀਂ ਫਿਰ?
ਆ ਲੈਂਦੇ ਲੈਂਦੇ ਸੰਦੀਪ ਜੀ, ਉਹ ਆ ਬਸ ਕੇ।
ਇਹਦਾ ਕਿਰਪਾ।
ਅੱਜ ਵੀ ਸੰਦੀਪ ਜੀ ਮਾਲ ਆਪਣੇ ਤੋਂ ਚਾਰ ਮਹੀਂ ਤੇ ਕੱਲ ਸੂਈਆਂ।
ਹਾਂਜੀ।
ਕੋ ਕੱਲ ਸਵੇਰੇ ਸੂਈਆਂ ਵੀ ਤਾਜ, ਕੋ ਰਾਤ ਸੂਈਆਂ ਦੋ ਕੁ।
ਕੋ ਰਾਤ ਸੂਈਆਂ ਦੋ ਕੁ।
ਸਾਰਾ ਮਾਲ ਤਾਜ਼ਾ ਹੀ ਆ।
ਬਸ ਠੀਕ ਆ।
ਸਾਰੀਆਂ ਮਈਆਂ ਨਾੜੂ ਦੇ ਬੱਚੇ ਆ।
ਨਾੜੂ ਤੇ ਬੱਚੇ ਸਾਰੀਆਂ
ਅੱਜ ਆਪਣੇ ਤੋਂ ਲਾਲਾ ਵੀ ਮਤਲਬ ਭਾ ਸਾਰੇ ਹੀ ਹੈਗੇ ਆ। ਕੋ ਨੀਲੀ ਦੀਆਂ, ਕਾਲੀਆਂ, ਬੂਰੀਆਂ, ਸਾਰੀਆਂ ਵੈਰਾਈਟੀਆਂ।
ਸਾਰਾ ਸਾਰਾ ਸਾਰਾ।
65 ਤੋਂ ਲਾ ਕੇ 140 ਤੱਕ ਹੈਗੀਆਂ ਅੱਜ।
140 ਤੱਕ ਮੈਂ ਮਈਆਂ ਵਾ।
ਆ ਜਾਓ ਫਿਰ, ਉਹਦੇ ਲੱਗੀ।
ਆ ਅੱਜ ਜਿੱਧਰੋਂ ਮਰਜ਼ੀ ਇਧਰੋਂ ਲਾ ਪਈਏ ਕਿ ਆਵੇ ਝੋਟੀ ਸੰਦੀਪ ਰਾਤ ਦੀ
ਕਿਹੜੇ ਪਾਸਿਓਂ ਕਰੀਏ?
ਨਹੀਂ, ਉਹ
ਸੀ।
ਨਹੀਂ, ਆ ਜਾ ਇੱਕੇ ਪਾਸਿਓਂ
ਉਧਰੋਂ ਲੱਗੀ, ਉੱਥੋਂ ਇੱਕੋ
ਚਲੋ
ਲੱਗੀਏ।
ਪਾਸੇ ਲੱਗੀ, ਇੱਕੋ ਪਾਸੇ।
ਇੱਕੇ ਬੰਨੇ ਲਾ ਜਾਂਦੇ ਆ।
ਇਹ ਫਿਰ ਸਾਰੇ ਨਿਗਾਹ ਇੱਧਰ ਹੀ ਹੋ ਜਾਣੀ। ਨਹੀਂ ਤਾਂ
ਚੱਲ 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 ਫਿਰ ਇਧਰੋਂ ਇਧਰੋਂ ਛੋਟੀਆਂ ਸ਼ੁਰੂ ਕਰਕੇ ਵੱਡੀਆਂ ਚ।
ਹਾਂ, ਨੀਲੀ ਦੀ ਆ ਗਈ ਕਿ ਨਹੀਂ?
ਸੰਦੀਪ ਆ ਨੀਲੀ ਦੀ ਕੱਟੀ ਆ।
ਤਾਜੀ।
ਤਾਂ ਨਹੀਂ, ਇਹ ਸੂਈ ਆ ਕੋਈ 15 ਤੋਂ।
ਸੂਈ ਹੋਊਗੀ
ਉਹ ਬੱਚਾ ਦਾ ਯਾਰ, ਕਿੱਥੇ ਬੱਚਾ ਦਾ?
ਹਾਂ ਹਾਂ।
ਆ ਬੱਚਾ ਜੋ ਕੋਈ 15 ਦਾ ਸਮਝ ਲੈ, ਕੋਈ 20 ਦਾ ਸਮਝ ਲੈ ਭਾਵੇਂ।
ਆ ਬੱਚਾ ਹੀ ਸੰਦੀਪ।
ਲੈ, ਤੇ ਕਿੰਨਾ ਬਾਈ ਜੀ ਦੁੱਧ ਫਿਰ?
ਦੁੱਧ 10 ਕਿਲੋ ਹੋਊਗਾ ਸੰਦੀਪਾ।
10 ਕਿਲੋ ਹੀ ਸੰਦੀਪ। ਤੇ
10 ਕਿਲੋ।
ਹਾਂਜੀ।
ਕੱਟੀ ਵੇਲਾ ਕਿਦਾਂ ਦੀ ਊ, ਫੜ ਮੁੰਦਰੀ ਦੇ ਨਾਂ ਕਰ ਗਈ ਊ ਵੈ। ਵੇ ਐ
ਚੁਆਈ ਜੋ ਹੈ ਵਧੀਆ।
ਚਵਾਈ ਇੱਕ ਨੰਬਰ ਹੈ ਚਵਾਈ।
ਮੈਂ ਨਾ ਇੱਕ ਨੰਬਰ ਕੇ ਵੇਖ ਕੱਟੀ।
ਚਵਾਈ ਦਾ ਸੰਦੀਪ ਸਾਹਿਬ ਮਾੜਾ ਪਾਉਣਾ ਨਹੀਂ ਕੋਈ ਵੀ।
ਹਾਂ,
ਹਾਂਜੀ ਹਾਂਜੀ,
ਚਵਾਈ ਜੇ
ਚਵਾਈ ਦਾ ਨਹੀਂ ਮਾੜਾ ਪਾਉਣਾ।
ਠੀਕ,
ਲੈ ਲੈ ਲੈ।
ਬਾਕੀ ਵਿਰਲਾਂ ਵੁਰਲਾਂ ਵੇ ਸੰਦੀਪ ਕੰਨੀਆਂ।
ਆ ਜਾਓ। ਬਸ ਠੀਕ ਹੈ ਫਿਰ।
ਬਾਕੀ ਮਧਰੀ ਗੋਡੀ ਦੀ ਆ, ਜਿੰਨੇ ਵੀ ਚੰਗੀ ਆ ਬੱਗੀ ਮੁੱਛ ਤੇ ਵੇਖ ਮਣਕੀ ਆਖਿਆ ਇਹਦੀ।
ਹਾਂ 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 ਹਾਂ, ਆ ਜਾਓ ਜੀ, ਆ ਜਾਓ।
ਵੇ
ਆ ਸੰਦੀਪ ਸਾਹਿਬ ਦੋ ਨੀਲੀ ਦੀਆਂ ਵਾ, ਇੱਕ ਐਂਡ ਤੇ ਪੀਸ ਨੀਲੀ ਦਾ ਵਿਖਾਉਣਾ।
ਇੱਕ ਐਂਡ ਤੇ ਤੇ ਇੱਕ ਇਹ ਸ਼ੁਰੂ ਵੀ ਨੀਲੀ ਤੋਂ ਤੇ ਖਤਮ ਵੀ ਨੀਲੀ ਤੋਂ ਕਰਨਾ ਅੱਜ ਆ।
ਠੀਕ ਆ।
ਸੰਦੀਪ ਸਿੰਘ ਮੁੱਲ ਜੋ ਮਰਜ਼ੀ ਕਰਾ ਲਾ, ਭਾਵੇਂ 95 ਕਰਾ ਲਾ, ਇਹ ਤਿੰਨ ਛੋਟ 92,
ਹਾਂਜੀ,
85 ਦੀ ਦੇ ਦਈਏ।
85 ਦੀ ਦੇ ਦੇਣੀ। ਹਾਂ ਨਾ ਵੇਖ ਲਾ, ਵੇਖ ਕੱਟੀ, ਵੇਖ ਕੱਟੀ, ਵੇਖ ਵੇਖ ਕੱਟੀ ਵੇਖ।
ਚਲੋ ਠੀਕ ਆ, ਬਸ ਜਾਣ ਦਿਓ। 85,000 ਹੈ ਨਾ, ਬਸ ਚੱਲਣ ਦਿਓ ਕਰਾਂ ਦੇ।
ਆ
ਚਲੋ,
ਸੰਦੀਪ ਸਿੰਘ ਆ ਬੂਰੀ
ਸੰਦੀਪ ਸਾਹਿਬ ਪੂਰੀ ਆ।
ਇਹ ਬੂਰੀ ਸੂਈ,
ਆ ਸੂਈ ਸੂਈ ਸੂਈ, ਇਹਦਾ ਬੱਚਾ ਹੋਈ 8 ਕਿਲੋ ਬਸ।
ਸੂਈ ਸਵਾਈ ਦੁੱਧ ਹੋਊਗਾ 8 ਕਿਲੋ, 7 ਦੀ ਗਰੰਟੀ ਦੇ ਕੇ ਘਲਾ ਦਾਂਗੇ।
ਬੱਚਾ ਇਹਦਾ
ਬੱਚੇ ਦਾ ਉਹ ਬੈਠਿਆ ਸੰਦੀਪ ਪਰਲੇ ਬੰਨੇ, ਕੋਈ 15 ਲਾਲੇ ਕੋਈ 20 ਲਾਲੇ, ਉਹ
ਉਹ ਹਰ
ਕੱਟੀ ਆ ਕੱਟੀ।
ਆਪਣੇ ਕੱਟੀ ਹੈ ਨਾ। ਹਾਂ, ਬੱਚਿਆਂ ਦਾ ਸੰਦੀਪ ਸਿੰਘ ਇਹ ਆ ਵੀ ਕਿਤੇ ਮਤਲਬ ਜਦੋਂ ਲੈਣਾ ਨਾ ਨੰਬਰ ਦੱਸ ਕੇ ਬੱਚਾ ਪੁੱਛ ਲੈਣਾ ਵੀ ਕਿਹੜੇ ਭੁਲੇਖਾ ਪੈ ਜਾਂਦਾ ਤੈਨੂੰ ਪਤਾ।
ਵੇਖੀ ਬੱਚੇ। ਹੂੰ, ਆ ਜਾਓ ਕਰਾਂ ਦੀ।
ਹੈਗੀ ਕੱਟੀ ਆ, ਵਿਰਲ ਕੱਢਦੀ
ਨਹੀਂ ਨਹੀਂ, ਕੱਢ ਲਾ ਕੱਢ ਲਾ, ਕੱਟੀ ਹੈ ਨਾ, ਕੱਟੀ ਹੈ ਨਾ।
ਕੱਟੀ ਹੈ।
ਆ ਕੱਟੀ ਸੰਦੀਪ ਮਗਰੇ ਦੇ।
ਹਾਂਜੀ,
ਸੰਦੀਪ ਮੁੱਲ ਇਹਦਾ ਵੀ 75, ਦੋ ਛੋੜ 73 72 ਦੀ, ਇਹਦੀ 65 ਦੀ ਦੇ ਦਈਏ ਯਾਰ
ਇਹ 65 ਦੀ ਦੇ ਦਈਏ ਸੰਦੀਪ ਸਾਹਿਬ,
65,000। ਚਲੋ ਜਾਣ ਦਿਓ,
ਸਾਰਾ ਵੇਖ
65,000 ਦੀ ਭਾ ਨਿੱਕੇ ਨਿੱਕੇ ਕਰਨੇ ਅੱਜ ਆਪਾਂ।
ਬਸ ਠੀਕ ਆ।
ਆ ਸੰਦੀਪ ਸਿੰਘ
ਆ ਸੰਦੀਪ ਦਾ ਕੱਲ ਸਵੇਰ ਦੀ ਸੂਈ ਆ ਮੈਂ।
ਇਹਦੇ ਬੱਚਾ ਵੀ ਉਹ ਹੀ ਨਾੜੂ ਦੇਖਣੀ ਆ ਹੀ ਕਿੱਥੇ
ਅੱਛਾ,
ਨਾੜੂ ਤੇ ਆਵੇ ਕੱਟੀ ਮਗਰਿਆ।
ਆ ਆ ਆ ਹੀ ਕੱਟੀ ਕੱਟੀ ਹੈ ਨਾ, ਆ ਇਹਦੇ ਮਗਰ ਵੀ ਕੱਟੀ ਉਹ।
ਕਿੰਨਾ ਬੋਲਾ ਜੀ ਫਿਰ?
ਇਹਦਾ ਬੋਲਾ ਸੰਦੀਪ ਸਾਹਿਬ ਹਲੇ ਆਪਾਂ 2-2.5 ਕਿਲੋ ਹੀ ਕੱਲ ਚੋਇਆ, 2-2.5 ਕਿਲੋ ਹੀ ਰਾਤੀ ਚੋਇਆ ਵਾ।
ਬਸ ਐਵੇਂ ਸੰਦੀਪ ਕਹਿ ਦਈਏ ਵੀ 5-5 ਕਿਲੋ ਚੋਇਆ,
ਹੂੰ,
ਤੁਹਾਨੂੰ ਪਤਾ ਦੁੱਧ ਤੇ ਹਲੇ ਚੜ੍ਹਦੀਆਂ ਵਾ ਮੱਝਾਂ।
ਉਹ ਕੰਮ ਨਹੀਂ ਆਪਾਂ ਕਰਨਾ। ਚੜ੍ਹਨੀਆਂ ਸੰਦੀਪ ਇਹ ਤੇ ਤੈਨੂੰ ਪਤਾ ਵੀ ਖਾ ਪੀ ਕੇ ਹੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ।
ਬਾਕੀ ਇਹ ਤਾਜ਼ੇ ਡੰਗਰ ਦਾ ਸੰਦੀਪ ਵਾਧਾ ਵਾ।
ਵਾਹ ਜੀ ਵਾਹ।
ਤਾਜ਼ਾ ਜਿਹੜਾ ਹੋਣਾ ਇਹਨਾਂ ਸਾਰੀਆਂ ਗਰਮੀਆਂ ਲੋੜ ਨਹੀਂ ਆ। ਇਹਦੇ ਐ ਕੰਮ ਬਾਕੀ ਇਹ ਵੀ ਸੰਦੀਪ ਮੁੱਲ ਛੋਟੇ ਛੋਟੇ ਕਰ ਦੇਣੇ, ਐਵੇਂ ਜ਼ਿਆਦਾ ਨਹੀਂ ਕਰਨੇ।
ਹਾਂਜੀ ਹਾਂਜੀ।
ਮੁੱਲ ਭਾਵੇਂ ਦਾ 80 ਕਰਾ ਲਾ, ਇਹ 76,000 ਦੀ ਮੈਂ ਦੇ ਦਈਏ ਕਿ ਥੋੜੇ ਘੱਟ ਕਰ ਲਗੇ?
76,000 ਦੀ
ਚੱਲ
72 ਪੂਰੇ ਦੀ ਦੇ ਦਈਏ
ਚਲੋ
72 ਦੀ,
ਤੇ 70 ਦੀ ਦੇ ਦਈਏ, ਨਹੀਂ ਤੇ
ਚਲ ਜਾਣ ਦਿਓ, ਬਸ ਜਾਣ
70 ਦੀ ਦੇ ਦਈਏ ਯਾਰ। ਵੇ
70,000 ਦੀ ਦੇ ਦਾਂਗੇ।
70,000।
ਇਹ ਭਾਅ ਉਸਮੇ ਲੱਭਣੇ ਆ। ਹਾਂ, 70 70 ਵਾਲੇ
ਆ ਕੋ ਸੰਦੀਪ ਸਾਹਿਬ 10 ਕਿਲੋ ਦੁੱਧ ਆ ਝੋਟੀ ਕੋ, ਇਹਦੀ ਵੀ 9 ਦੀ ਗਰੰਟੀ।
ਆ। ਇਹ ਕੋਈ ਕਾਤੇ ਨਾ ਜਾਵੇ ਤੇ ਗੁਣ ਬੜੇ ਵੇਖ ਲਾ ਸੰਦੀਪ ਸਿੰਘ।
ਹਾਂ
ਇਹ ਕੋਈ ਕਾਤੇ ਇਹਦਾ ਵੀ ਮਗਰ ਮੇਰੇ ਹਿਸਾਬ ਨਾਲ ਕੱਟੀ ਹੈ ਨਾ, ਕੋਈ ਪਤਾ ਨਹੀਂ ਕਟਾ ਜੇ
ਇਹਦੇ ਮਗਰ ਕੱਟਾ ਵਾ।
ਕਿੱਥੇ ਭਲਾ ਬਾਬਾ ਇਹਦਾ ਬੱਚਾ ਕਿਹੜਾ ਆ? ਕਟਾ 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 ਏ।
ਪਾਪਾ
ਚਲੋ ਹੋਰ
ਵੇ ਸੰਦੀਪ ਸਿੰਘ, ਬਾਕੀ ਹੈ ਬਹੁਤ ਜ਼ਿਆਦਾ ਚੰਗੀ ਸੰਦੀਪ ਕੱਟੀ, ਨਸਲ ਜਾਤ ਵਾਲੀ ਤੇ ਕਰਤੂਤ ਵਾਲੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੈਨੂੰ ਪਤਾ ਜਿਹੜਾ ਨਸਲ ਜਾਤ ਵਾਲਾ ਡੰਗਰ ਸੰਦੀਪ ਸਿੰਘ 10 11 ਲੀਟਰ ਦੁੱਧ ਥੋੜਾ ਨਹੀਂ ਆ, ਮੂੰਹ ਨਾਲ ਕਹਿ ਦਈਦਾ।
ਨਾ ਨਾ, ਬਹੁਤ ਹੁੰਦਾ ਬਾਜੀ, ਬਹੁਤ ਹੁੰਦਾ।
ਕਾਦਰੇ ਹਿਸਾਬ ਨਾਲ ਬਹੁਤ ਭੇੜਦੀ ਏ, ਵੱਡੀਆਂ ਮਈਆਂ ਬਰਾਬਰ ਭੇੜ ਜਾਂਦੀ ਆ।
ਬਿਲਕੁਲ ਬਿਲਕੁਲ। ਹਾਂਜੀ।
ਸੰਦੀਪ ਸਿੰਘ ਮੁੱਲ ਇਹਦਾ ਵੀ 92 90 ਦੋ 85 ਦੇ ਦਈਏ ਯਾਰ,
ਇਹ ਵੀ 85 ਦੀ ਦੇ ਦੇਣੀ ਸੰਦੀਪ ਸਾਹਿਬ।
85,000 ਦੀ।
85,000 ਦੀ ਵੇ ਸੰਦੀਪ ਸਿੰਘ ਵੇਖ ਕੱਟੀ ਆ।
ਚਲੋ ਠੀਕ ਆ ਫਿਰ, ਠੀਕ ਆ।
ਸੰਦੀਪ ਸਿੰਘ ਕੱਟੀ ਤੇਲ ਆ
ਅੱਛਾ,
ਜਮਾਂਦਰੂ ਤੇਲ ਆ।
ਜਮਾਂਦਰੂ, ਪਿੱਛੇ ਕੱਟੀ ਇਹਦੇ ਨੀਲੀ ਦੇ ਬੱਚਾ ਇਧਰ, ਬੱਗੀ ਮੋਛ ਵਾਲੀ ਕੱਟੀ ਆ ਇਧਰ, ਨਾਲ ਉਹਦੇ ਬੱਚਾ ਇਧਰ ਵੇ ਕੱਟੀ ਉਹ ਨੀਲੀ ਦੇ ਬੱਚਾ ਇਹਨੂੰ। ਇਹ ਕੋਈ ਹੁਣ ਡਾਇਮੰਡ ਦਾ ਸਮਝ ਲੇ, ਜਿਹਦਾ ਮਰਜ਼ੀ ਸਮਝ ਲੇ, ਆਪਾਂ ਨੂੰ ਨਹੀਂ ਪਤਾ ਆਪਾਂ ਕਿਹੜਾ ਸੰਦੀਪ।
ਦੁੱਧ ਕਿੰਨਾ ਬੋਲਾ ਹੀ ਹੈ ਫਿਰ ਹਨਾ?
ਦੇਖੋ ਬੋਲਾ ਹੀ ਆ ਸੰਦੀਪ ਸਾਹਿਬ, 9-10 ਕਿਲੋ ਬੋਲਾ ਹੀ ਲਈ ਫਿਰਦੀ ਆ।
ਬੋਲਾ ਬੋਲਾ 9 ਕਿਲੋ ਨਾ
ਇਹ ਜਮਾਂਦਰੂ ਦੇ ਲੈਣ ਥਾਣੀ ਹੈ ਨਹੀਂ ਹਨਾ,
ਨਾਨੀ ਹੈਗਾ ਜਮਾਂਦਰੂ ਹੀ ਆ।
ਨਾ ਨਾ ਇਦਾਂ ਹੀ ਹੂੰ ਸੰਦੀਪ, ਜੋ ਕੋ ਇਦਾਂ ਹੀ ਹੂੰ।
ਜਮਾਂਦਰੂ ਹੀ ਆ। ਹਾਂ ਠੀਕ ਆ ਫਿਰ।
ਤੇ ਬਾਕੀ ਵੇਲਾ ਝੋਲੀ ਕਿੰਨੀ ਮੈਂ ਇਹਨੂੰ, ਮੈਂ ਦੁੱਧ ਵਾਲੀ ਸੰਦੀਪ ਜ਼ਿਆਦਾ ਨਹੀਂ ਤੇ ਦੁੱਧ 10 ਕਿਲੋ 11 ਕਿਲੋ ਚਵਾਈ ਜਾਊਗੀ।
ਝੋਲੀ ਮੈਂ ਦੁੱਧ ਵਾਲੀ ਆ। ਹੂੰ, ਪਿੱਛੇ ਬੱਚਾ ਬਹੁਤ ਦਿਖਾ ਰਹੇ ਮੈਨੂੰ, ਬੱਚਾ ਬਹੁਤ ਸੋਹਣਾ ਹੈ।
ਬੱਚਾ ਵੀ ਐ ਕੱਟੀ ਟੌਪ ਦੀ ਸੰਦੀਪ ਸਿੰਘ ਕੋਈ
ਠੀਕ ਆ,
ਵਿਖਾ ਦੇ ਬੱਚਾ ਮੈਂ ਦੇ।
ਵੇਖ ਵੇਖ ਵੀਰ, ਇਹਦੀ ਕੀਮਤ ਸੰਦੀਪ ਸਿੰਘ 80, ਟੈਨ ਨਹੀਂ ਛੋੜ 77 ਦੀ ਦੇ ਦਈਏ।
ਚਲੋ ਇਹਦੀ ਫਿਰ ਕੀਮਤ? 77,000 ਦੀ। ਚਲੋ
ਇਹ 76 ਦੀ ਦੇ ਦੇਣੀ ਸੰਦੀਪ ਸਿੰਘ।
ਆਹ ਆਹ ਵੇਖ ਲਾ, ਠੀਕ ਨੀ?
ਚਲੋ ਠੀਕ ਆ, ਜਾਣ ਦਿਓ ਬਸ। ਬਿਲਕੁਲ
ਵੇਖ ਲਾ ਸੰਦੀਪ ਸਿੰਘ, ਆਹ ਝੋਟੀ ਆ ਕੱਚੀ, ਦਿਨ ਲੈ ਜੂਗੀ 10 ਲੈ ਜੇ, 12 ਲੈ ਜੇ, 14 ਲੈ ਜੇ, ਐ Z black, Z black.
Z black
ਇਹ ਆ ਵਿਸਾਖੀ ਵਾਲੀ ਕੱਟੀ, ਇਹ ਵੀਰ ਨੇ ਲੈ ਕੇ ਸਾਂਭਣੀ ਤੇ ਵਿਸਾਖੀ ਵਾਲੀ ਕੱਟੀ ਮੇਲਾ ਮਗਰ ਲਈ ਫਿਰੂਗੀ, ਵਿਸਾਖੀ ਵਾਲਾ ਮੇਲਾ ਮਗਰ ਲਈ ਫਿਰੂਗੀ।
ਆ। ਹਾਂ, ਲੈ ਜੂ 10 ਦਿਨ ਲੈ ਜੂ ਹਨਾ ਭਾਜੀ ਅਜੇ।
ਲੈ ਜੂ 10 ਦਿਨ ਸੰਦੀਪ ਸਿੰਘ, ਤੈਨੂੰ ਦੱਸਿਆ ਵੀ ਮੇਲਾ ਲੁੱਟੀ ਫਿਰੂਗੀ। ਜਿੱਡੀ ਚੰਗੀ ਕੱਟੀ ਸੁਨੱਖੀ ਵੇ ਕਿੰਨੀ ਐ, ਐ ਵੇ ਮੁੰਦਰੀ ਨੇ ਐ ਗੋਲ ਸਿੰਘੀ ਵੇਖ ਲੈ ਸਾਰੇ ਬੰਨਿਓ ਪੂਰੀ ਕੇ ਬੰਨਿਓ ਸੰਦੀਪ ਸਿੰਘ ਘਰ ਥੋੜੀ ਵੇਖ ਲੈ।
ਇਹਦੀ ਭਾਜੀ ਫਿਰ ਕੀਮਤ?
ਸੰਦੀਪ ਸਿੰਘ ਇਹਦੀ ਕੀਮਤ ਵਿਸਾਖੀ ਦੇ ਤੇ ਹੋਰ ਹੋਊਗੀ, ਅੱਜ ਛੋਟਾਂ ਵਾਲੇ ਕੰਮ ਕਰਨੇ। 1.42 ਦੇ ਦੇਈਏ, 40 ਦੀ,
35 ਦੀ ਦੇ ਦਈਏ।
35, 1,35,000 ਦੀ ਅੱਜ ਦਾ ਮੁੱਲ ਆ ਇਹ ਦੱਬ ਆ, ਅੱਜ ਸੂਈ ਇਹ ਵੀ।
ਚਲੋ 35,000 ਦੀ। ਇਹ ਅੱਜ ਸੂਈ ਆ।
ਆ ਵੀ ਸੰਦੀਪ ਸਿੰਘ ਅੱਜ ਸੂਈ ਆ।
ਆ ਪੂਛ ਚੱਕੋ ਫਿਰ, ਮੈਂ ਪੂਛ ਚੱਕ ਨਹੀਂ, ਪੂਛ ਚੱਕ ਕੇ ਵਿਖਾਓ ਮਾੜਾ ਲਿਆ ਲਵਾ ਚੰਗੀ ਤਰ੍ਹਾਂ।
ਵੇਖ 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 ਬੱਚਾ ਚੁੱਕ ਲੈ ਚੁੱਕ, ਇੱਕ ਮਿੰਟ ਇੱਕ ਮਿੰਟ, ਉਹ ਬੱਚਾ ਪਰੇ ਪਰੇ ਖਲੋ ਜਾ ਖਲੋ ਜਾ ਇੱਕ ਮਿੰਟ।
ਅੱਛਾ, ਅੱਜ ਹੀ ਸੂਈ ਹੈ ਨਾ?
ਅੱਜ ਹੀ ਸੂਈ ਸੰਦੀਪ
ਅੱਜ ਹੀ ਸੂਈ ਆ ਜੀ।
ਲੈ ਹਾਂ, ਮਿੰਦਾ ਕਰਾਂ ਦੀ
ਸਿੰਘ, ਵੇਖ ਕੱਟੀ ਜੈਡ ਬਲੈਕ ਇਹ ਵੀ ਤੇ ਵੇਖ ਲੇਵਾ ਕੱਟੀ ਨੂੰ, ਓਨਾ ਹੀ ਗਾਂਹ ਤੇ ਓਨਾ ਹੀ ਪਿਛਾਂਹ ਇਹਨੂੰ। ਇਹਨੂੰ ਕਰੀ ਮੜਾ
ਬਾਜੀ। ਕਿੰਨਾ ਕਰ ਸੋਨੀ ਬਾਈ ਦੁੱਧ ਇਹ?
ਉਹ ਤੇ ਬਾਈ ਜੀ 14-15 ਕਿਲੋ ਤੋਂ ਘੱਟ ਕੀ ਕੱਢੂਗੀ ਇਹ ਕਰਮ ਵਾਲੀ।
15 ਕਿਲੋ ਤੋਂ ਘੱਟ ਘੱਟ ਕੀ ਕਰੂਗੀ। ਵੇਖ ਕੱਟੀ, ਵੇਖ
ਕਿਆ ਲੇਵਾ ਲਈ ਫਿਰਦੀ ਆ।
ਹੂੰ ਹੂੰ
ਵੇਖ ਵੇਖ ਕੱਟੀ, ਕਟਾ ਕਟਾ ਨਾ ਮਗਰ ਇਧਰ
ਕੱਟਾ ਕੱਟਾ ਮਗਰ।
ਇਹਦੇ ਮਗਰ ਕੱਟਾ ਬਾਈ।
ਕਟਾ ਮੇਰੇ ਸਾਹਮਣੇ।
ਐਨੂੰ ਕੱਟੀ ਆ ਸੰਦੀਪ ਸਿੰਘ, ਕੱਟਾ।
ਕਟਾ ਕਟਾ ਵੇ ਇਹਦਾ।
ਚੱਲ ਹਾਂ।
ਇਹਦਾ ਬੱਚਾ ਆਈ।
ਆਹ ਮੈਂ ਵੇਖ ਲਾ ਮੜਾ ਜਾ, ਕਿਤੇ ਭੁਲੇਖਾ ਨਾ ਮੁੜ ਕੇ ਪੈ ਜਾਊਗਾ।
ਨਹੀਂ ਨਹੀਂ ਨਹੀਂ, ਬਿਲਕੁਲ। ਹਾਂਜੀ, ਬੋਲੋ।
ਸੰਦੀਪ ਸਿੰਘ, ਮੁੱਲ ਤੇ ਇਹਦਾ ਹੈਗਾ ਜੀ 1,47,000।
ਹੂੰ।
ਤਿੰਨ ਛੋੜ ਇੱਕ 44 ਦੀ।
ਹੂੰ।
ਹੁਣ 40 ਦੀ ਮੈਂ ਦੇਣੀ ਆ।
40 ਦੀ ਦੇ ਦਈਏ।
ਵੇਖ ਲਾ, ਵੇਖ ਕੱਟੀ।
ਬਸ ਠੀਕ ਆ,
ਲੈ ਆਂਦੇ ਨਾ ਪੈਰ ਰੱਖ ਕੇ ਚੜਨ ਵਾਲੀ ਗੱਲ ਹੀ
ਚੱਲਾਂ ਦੋ ਫਿਰ। ਚਲੋ ਠੀਕ ਹੈ।
ਥੋੜਾ ਆ ਗਈ ਬਾਈ।
ਆ ਵੀ ਸੰਦੀਪ ਸਿੰਘ, ਮੈਂ ਕੋਈ ਲਾ ਲੇ ਤੀਜੇ ਚੌਥੇ ਲਾ ਲੇ, ਕੋਈ ਆਪਣੀ ਸਮਝ ਲਾ ਲੇ।
ਸੰਦੀਪ ਸਾਹਿਬ ਤੜਕੇ ਸੂਈ ਮੈਂ।
ਵੇਖ ਮੈਂ ਦਾ ਲੇਵਾ ਵੇਖ ਕੱਟੀ
ਗੱਬਣ ਗੱਬਣ।
ਨਹੀਂ, ਸੂਈ ਆ ਜੀ,
ਨਾ ਸੂਈ ਸੂਈ ਦਾ ਵੇ ਮਗਰ
ਅੱਛਾ
ਆਵੇ ਤੜਕੇ ਪਾਈ ਜੇਰ ਇਹਨੇ, ਇਹਦੇ ਮਗਰ ਵੀ ਕੱਟਾ ਹੀ ਆ।
ਕਟਾ ਦਾ, ਇਹਦੇ ਵੀ ਕਟਾ, ਇਹਦਾ ਵੀ ਕਟਾ ਨਾ ਮਗਰ, ਇਹਦੇ ਮਗਰ ਕਟਾ। ਤਾਜ਼ੀਆਂ ਸੰਦੀਪ ਸਿੰਘ ਨਾੜੂ ਤੇ ਹੀ ਮੱਝਾਂ ਜ਼ਿਆਦੀਆਂ, ਇੱਕ ਦੋ ਹੀ ਵਿੱਚ ਸੂਈਆਂ ਵਾ।
ਠੀਕ ਹੈ,
ਇਹ ਵੀ ਆ ਤੇ 5 ਵਜੇ ਜੇਰ ਪਾਈ ਹੈ ਤੜਕੇ।
ਵੈਸੇ ਸੰਦੀਪ ਸਿੰਘ ਝੋਲੀ ਕਿੰਨੀ ਜ਼ਿਆਦਾ ਨਹੀਂ ਤੇ ਮੈਂ ਇਹ ਵੀ 13-14 ਕਿਲੋ ਦੁੱਧ ਦੇ ਦੂਗੀ ਸੰਦੀਪ ਸਿੰਘ ਸਾਂਭ ਤੇ,
ਇਹ ਵੀ ਤੋਰੋ। ਸਾਂਝ ਬਿਲਕੁਲ ਜੀ,
ਸਾਂਭ ਤੇ ਦੁੱਧ ਦੇਣਾ ਇਹਨੇ। ਬਾਕੀ ਮੈਂ ਨਾ ਇੱਕ ਨੰਬਰ
ਚੁਆਈ ਵਧੀਆ।
ਚਵਾਈ ਇੱਕ ਨੰਬਰ ਐ ਸੰਦੀਪ, ਲਾ ਕੇ ਵੇਖਿਆ ਬੱਚਾ, ਚਵਾਈ ਬਹੁਤ ਵਧੀਆ ਵਾ।
ਬੱਚਾ ਲਾ ਕੇ ਸੰਦੀਪ ਸਿੰਘ ਚੈੱਕ ਕਰਕੇ, ਜੇ ਚਵਾਈ ਦੀ ਮਾੜੀ ਹੋਵੇ ਤੇ ਆਪਾਂ ਪਾਉਣੀ ਨਹੀਂ ਆ। ਚੰਗੇ ਡੰਗਰ ਦਾ, ਚੰਗੇ ਡੰਗਰ ਦਾ ਸੰਦੀਪ ਵਾਧਾ ਵਾ, ਦੁੱਧ ਵਾਲਾ ਦੁੱਧ ਕਰਕੇ ਤੇ ਸਾਰੇ ਲੈਂਦੇ ਆ, ਠੀਕ ਨਹੀਂ?
ਆ ਜਾਓ ਆ ਜਾਓ।
ਚਾਮ ਨੂੰ ਕੀ ਕਰਨਾ, ਠੀਕ ਨਹੀਂ?
ਬਿਲਕੁਲ ਬਿਲਕੁਲ ਜੀ ਬਿਲਕੁਲ। ਇਹਦੀ ਬਾਜੀ ਫਿਰ ਕੀਮਤ?
ਬਾਕੀ ਸੰਦੀਪ ਮੁੱਲ ਇਹਦਾ ਹੈਗਾ ਜੀ 97, ਤਿੰਨ ਛੋੜ 94,
ਇਹ 95,000 ਦੀ ਸੰਦੀਪ ਸਿੰਘ ਹਾਂ ਨਾ ਦੇਣੀ ਮੈਂ ਆਪਾਂ
ਹਾਂ ਨਹੀਂ, 95,000 ਦੇ।
95,000 ਦੇ।
95,000 ਦੀ।
ਚਲੋ ਠੀਕ ਆ।
ਆਹ ਚਰਾ ਇਹ
ਆਹਾ,
ਆ ਆ ਗਿਆ ਐਂਡ ਵਾਲਾ ਪੀਸ ਨੀਲੀ ਦਾ,
ਆਪਣੇ ਐਂਡ ਵਾਲਾ ਨੀਲੀ ਦਾ, ਮਗਰ ਕਟੀ ਹੂ, ਇਹ ਵੀ ਰਾਤ ਦੀ ਸੂਈ ਹੂ।
ਇਹ ਵੀ ਸੂਈ। ਅੱਛਾ ਲੈ ਖਾ ਕੇ ਮਿਲਿਆ।
ਆਹ ਵੇ ਇਹਨੂੰ ਕਰ ਬੱਗੀ ਮੁੱਛ ਤੇ ਮਣਕੀ ਆਖੀ ਇਹਦੀ ਵੇਲਾ
ਲੈ ਵੀ ਚੱਕੋ
ਟੇਢਾ ਕਾਟਾ।
ਟੇਢਾ ਕੱਟ ਜਿਹਨੂੰ ਆਂਦੇ ਵੇ ਐ, ਤੇ ਮਗਰ ਕੱਟੀ ਵੀ ਐ ਬਿੱਲੀ ਕਬਰੀ ਵੇ।
ਟੇਡਾ ਕਾਟਾ ਤੇ ਲੈਵਲ ਉਹਦਾ ਖਾ ਕੇ ਮਿਲਿਆ ਉਹਨਾਂ ਨੇ।
ਵੇ ਸੰਦੀਪ ਸਿੰਘ ਰਾਤ ਦੀ ਰਾਤ ਹੀ ਸੰਦੀਪ ਸਿੰਘ ਵੇਖ ਲੇਵਾ ਮੈਂ ਕੱਟੀ ਤੋਂ
ਰਾਤ ਹੀ ਸੂਈ ਆ।
ਲੱਕਾ ਲੁੱਕਾ ਲੱਗਾ ਵਾ ਮੱਝਾਂ ਦਾ।
ਲੱਕਾ ਲੁੱਕਾ ਲੱਗਾ ਸੰਦੀਪ ਸਿੰਘ, ਚੱਡੇ ਤੇ ਵੀ ਦਾਬੀ ਵੇਲਾ।
ਹਾਂ, ਕਿੰਨਾ ਕਰਦੀ ਦੁੱਧ ਜੀ?
ਇਹ ਸੰਦੀਪ ਸਿੰਘ ਵੀ ਦੁੱਧ 13-14 ਕਿਲੋ ਕਰ ਸਕਦੀ, ਮੈਂ ਜਿੰਨਾ 15 ਹੀ ਭਾਵੇਂ ਕਰ ਜੇ, ਪਰ ਆਪਾਂ ਨਹੀਂ ਕਹਿੰਦੇ ਇਹ ਅਗਲੇ ਬੰਨੇ ਸਾਂਭ ਤੇ ਆ।
ਹਾਂ, ਚੰਗੀ ਆ ਮੈਂ ਹਨਾ। ਬਸ ਬਸ ਬਸ।
ਮੁੱਲ ਤਾਂ ਸੰਦੀਪ ਸਿੰਘ 1.30, ਚਾਰ ਛੋੜ ਇੱਕ 26 ਦੀ ਦੇ ਦਈਏ।
ਹਾਂ,
ਸੰਦੀਪ ਸਾਹਿਬ ਜ਼ਿਆਦਾ ਨਹੀਂ ਕਰਨਾ, ਇੱਕ 20 ਦੀ ਦੇਣੀ ਮੈਂ ਆਪਾਂ,
ਵੇ ਸੰਦੀਪ ਸਿੰਘ
1,20,000 ਦੀ।
ਇੱਕ 20 ਦੀ ਦੇਣੀ ਆ।
ਤੇ ਸਾਰੇ ਵੀਰਾਂ ਨੇ ਉਹ ਬੇਨਤੀ ਵੀ ਆਪਣੀ ਆ ਕੇ ਚਵਾਈ ਕਰੋ, ਜਿਹੜੀ ਮੈਂ ਗੱਭਣ ਆ ਤਿੱਪ ਕੇ ਪਾਸ ਕਰੋ।
ਚਲੋ ਠੀਕ ਆ।
ਕਿਉਂ ਸੰਦੀਪ ਸਿੰਘ?
ਬਿਲਕੁਲ ਬਾਜੀ ਬਿਲਕੁਲ ਬਿਲਕੁਲ।
ਮੁੜ ਕੇ ਲਾਮਾ ਨਹੀਂ, ਕਿਉਂ ਆਪਾਂ ਲਾਮੇ ਵਾਲਾ ਕੰਮ ਕਰਦੇ ਨਹੀਂ ਸੰਦੀਪ, ਤੈਨੂੰ ਪਤਾ ਹੀ ਆ ਕਿ ਨਹੀਂ?
ਨਾ ਨਾ ਨਾ, ਬਿਲਕੁਲ ਸਹੀ ਗੱਲ। ਚਲੋ
ਤੇ ਪਿੰਡ ਆਪਣਾ ਉਸਮਾ ਜੇ, ਜਿਹੜਾ ਤਰਨਤਾਰਨ ਜੇ, ਨੇੜੇ ਪਿੰਡ ਹੈਗਾ ਨੌਸ਼ਹਿਰਾ ਸੇਰੋਂ, ਠੀਕ ਹੈ ਸੰਦੀਪ ਜੀ?
ਬਿਲਕੁਲ ਜੀ।
ਹਾਂਜੀ, ਟੂਲ ਪਲਾਈ ਦੇ ਨਾਲ ਹੀ ਆ। 9157 ਤੇ 88041 ਨੰਬਰ ਆ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।